ਲੰਗਰ ਛਕਣ ਵਾਲੇ ਉੱਪਰ ਜਾ ਸਕਦੇ ਨੇ।
ਸਾਡੇ ਵਿੱਚ ਮੌਜੂਦ ਨੇ ਕਰਨਲ ਪਰਮਿੰਦਰ ਸਿੰਘ ਜੀ, ਜੋ ਕਿ ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਦੇ ਜਨਰਲ ਮੈਨੇਜਰ ਨੇ। ਮੈਨੇਜਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਇਸ ਮੌਕੇ ਤੇ?
ਦੇਖੋ ਜੀ, ਅਸੀਂ ਜੋ ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਹੈ, ਇਹਨੇ ਹਮੇਸ਼ਾ ਹੀ ਮਿਸ਼ਨ ਰੱਖਿਆ ਕਿ ਮਾਨਵਤਾ ਦੀ ਸੇਵਾ ਕੀਤੀ ਜਾਏ। ਜੋ ਸਾਡੇ ਚੇਅਰਮੈਨ ਸਾਹਿਬ ਮਿਸਟਰ ਅਨਿਲ ਕੇ ਮੋਂਗਾ, ਉਹਨਾਂ ਨੇ ਇਹ ਜਦੋਂ ਮਿਸ਼ਨ ਸਟਾਰਟ ਕੀਤਾ ਸੀ, ਉਹਦੇ ਵਿੱਚ ਸਭ ਤੋਂ ਵੱਡਾ ਇੱਕ ਆਸਪੈਕਟ ਰੱਖਿਆ ਸੀ ਕਿ ਜੋ ਜ਼ਰੂਰਤਮੰਦ ਹੈ, ਇਹਨਾਂ ਨੂੰ ਹੈਲਥ ਕੇਅਰ ਦੀ ਜੋ ਰਿਕੁਆਇਰਮੈਂਟ ਹੈ, ਉਹ ਪੂਰੀ ਕੀਤੀ ਜਾਏ। ਇਹ ਜਿਹੜਾ ਕਰਮਾ ਹੈਲਥ ਕੇਅਰ ਹੈ, ਅਸੀਂ ਪਿਛਲੇ ਬਹੁਤ ਸਾਲਾਂ ਤੋਂ ਕਰਮਾ ਹੈਲਥ ਕਰਕੇ ਜਿੰਨੇ ਜ਼ਰੂਰਤਮੰਦ ਲੋਕ ਨੇ ਸਲਮਸ ਵਗੈਰਾ 'ਚ, ਉਹਨਾਂ 'ਚ ਜਾ ਕੇ ਰੋਜ਼ ਗੱਡੀਆਂ ਸਾਡੀਆਂ ਜਾਂਦੀਆਂ ਨੇ, ਐਂਬੂਲੈਂਸ ਜਾਂਦੀਆਂ, ਡਾਕਟਰ, ਨਰਸਿੰਗ ਸਟਾਫ, ਮੈਡੀਸਿਨ, ਉਹਨਾਂ ਨੂੰ ਉਹਨਾਂ ਦੇ ਕੋਲ ਜਾ ਕੇ ਇਹ ਸਾਰੀ ਚੀਜ਼ਾਂ ਅਸੀਂ ਪ੍ਰੋਵਾਈਡ ਕਰਦੇ ਹਾਂ। ਪਰ ਫਿਰ ਜਦੋਂ ਚੇਅਰਮੈਨ ਸਾਹਿਬ ਨੇ ਇਹ ਵੀ ਦੇਖਿਆ ਕਿ ਕੁਝ ਗਰੀਬ ਜਾਂ ਜ਼ਰੂਰਤਮੰਦ ਲੋਕ ਸਰਜਰੀ ਵਗੈਰਾ ਅਫੋਰਡ ਨਹੀਂ ਕਰ ਸਕਦੇ, ਸਪੈਸ਼ਲੀ ਜਿਨ੍ਹਾਂ ਨੂੰ ਪੱਥਰੀ ਵਗੈਰਾ, ਅੱਖਾਂ ਦਾ ਕੈਟਰੈਕਟ, ਬਹੁਤ ਕੋਸਟਲੀ ਹੋ ਗਈਆਂ ਸਰਜਰੀ। ਫਿਰ ਉਹਨਾਂ ਨੇ ਨਵਾਂ ਮਿਸ਼ਨ ਅਡਾਪਟ ਕੀਤਾ ਕਿ ਅਸੀਂ ਦੁਬਾਰਾ ਮੈਡੀਕਲ ਕੈਂਪਸ ਕਰਕੇ ਇਹੋ ਜਿਹੇ ਲੋਕ ਆਇਡੈਂਟੀਫਾਈ ਕੀਤੇ ਜਾਣ ਜਿਨ੍ਹਾਂ ਦੀ ਸਰਜਰੀ ਅਸੀਂ ਬਹੁਤ ਸਸਤੇ ਰੇਟ 'ਚ ਕਰਵਾਈਏ। ਇਸੇ ਮਿਸ਼ਨ ਨੂੰ ਅੱਗੇ ਕਰਦਿਆਂ ਹੋਇਆਂ ਉਹਨਾਂ ਨੇ ਕਮ ਸੇ ਕਮ 10 ਹਸਪੀਟਲਸ ਦੇ ਨਾਲ MOU ਕੀਤਾ ਹੈ, ਜੋ ਕਿ ਸਾਨੂੰ ਜੋ ਮਾਰਕੀਟ ਰੇਟ ਹੈ ਉਸ ਤੋਂ ਬਹੁਤ ਹੀ ਘੱਟ ਰੇਟ ਤੇ, ਯਾਨੀ ਕਿ ਅੱਧੇ ਤੋਂ ਘੱਟ ਰੇਟ ਤੇ ਕਰਦੇ ਹੈ।
ਇੱਕ ਤੇ ਸਬਸਿਡਾਈਜ਼ ਹੋ ਗਿਆ, ਉੱਪਰੋਂ ਅਸੀਂ ਇਹ ਵੀ ਦੇਖਦੇ ਹਾਂ ਕਿ ਕੋਈ ਅਗਰ ਜ਼ਰੂਰਤਮੰਦ ਹੈ ਜੋ ਕਿ ਆਪਣੀ ਇਹ ਵੀ ਰਿਕੁਆਇਰਮੈਂਟ ਨਹੀਂ ਪੂਰੀ ਕਰ ਸਕਦਾ, ਤੇ ਅਸੀਂ ਉਹਦੇ 'ਚ ਵੀ ਅਸੀਂ ਕੈਸ਼ ਅਸੀਂ ਕੰਟਰੀਬਿਊਟ ਕਰ ਦਿੰਦੇ ਹਾਂ ਸਾਡਾ ਟਰਸਟ। ਉਸ ਤੋਂ ਇਲਾਵਾ ਜਦੋਂ ਸਰਜਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇੱਕ ਹੋਰ ਪ੍ਰੋਬਲਮ ਆਉਂਦੀ ਹੈ ਕਿ ਉਹਨੂੰ ਉਸ ਤੋਂ ਬਾਅਦ ਉਹਦੀ ਜੋ ਨੈਕਸਟ ਇੱਕ ਮਹੀਨਾ ਉਹਦਾ ਮੈਡੀਸਿਨ, ਉਹਦੀ ਡਾਈਟ, ਉਹਦਾ ਚੀਜ਼ਾਂ ਦਾ ਧਿਆਨ ਰੱਖਣ ਵਾਸਤੇ ਉਹਨੇ ਉਹ ਵੀ ਮਿਸ਼ਨ ਕੀਤਾ ਕਿ ਅਸੀਂ ਉਹਨੂੰ ਕਿੱਟ ਬਣਾ ਕੇ ਦਿੰਦੇ ਹਾਂ ਤਾਂ ਕਿ ਉਹਨਾਂ ਦੇ ਫੈਮਿਲੀ ਦੇ ਉੱਪਰ ਬੋਝ ਨਾ ਪਏ ਔਰ ਉਸ ਚੀਜ਼ ਨੂੰ ਮੈਨੇਜ ਕਰ ਸਕਣ। ਤੇ ਇਹ ਮਿਸ਼ਨ ਨੂੰ ਅਸੀਂ ਕਰਦਿਆਂ ਹੋਇਆਂ ਅੱਜ ਜੋ ਇੱਥੇ ਕੀਤਾ ਹੈ, ਬੇਸਿਕਲੀ ਤਿੰਨ ਚੀਜ਼ਾਂ ਦੇ ਬਾਰੇ ਕੀਤਾ ਹੈ। ਇੱਕ ਆਰਥੋ ਦਾ, ਜੋ ਕਿ ਹੱਡੀਆਂ ਦੀ ਬਹੁਤ ਪ੍ਰੋਬਲਮ ਹੈ, ਅੱਖਾਂ ਦਾ, ਕਿਉਂਕਿ ਕੈਟਰੈਕਟ ਵੀ ਤੁਹਾਨੂੰ ਪਤਾ ਹੈ ਬਹੁਤ ਕੋਸਟਲੀ ਹੋ ਗਿਆ ਹੈ, ਲੋਕਾਂ ਨੂੰ ਆਈ ਚੈੱਕਅਪ ਕਰਾ ਕੇ ਚਸ਼ਮਾ ਲੈਣਾ ਉਹ ਵੀ ਇੱਕ ਡਿਫਿਕਲਟੀ, ਉਹ ਸਾਰੇ ਚੀਜ਼ਾਂ ਇੱਥੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਹਰ ਤਰ੍ਹਾਂ ਦਾ ਟੈਸਟ ਹੈ, ਜਨਰਲ ਮੈਡੀਸਿਨ ਦਾ ਵੀ ਕੈਂਪ ਚੱਲ ਰਿਹਾ ਤਾਂ ਕਿ ਉਹ ਆਪਣੀ ਜੋ ਬਿਮਾਰੀ ਹੈ ਉਹਨੂੰ ਟਾਈਮ ਤੋਂ ਪਹਿਲਾਂ ਆਇਡੈਂਟੀਫਾਈ ਕਰ ਸਕਣ। ਤੇ ਇਹ ਹਾਂਜੀ।
ਸਰ, ਕਿੰਨਵਾਂ ਕੈਂਪ ਆ ਤੁਹਾਡਾ ਇਹ?
ਇਹ ਜੋ ਰੀਸੈਂਟਲੀ ਅਸੀਂ ਕੀਤਾ ਹੈ, ਇਹ ਤੀਸਰਾ ਕੈਂਪ ਕੀਤਾ ਜੋ ਇਸ ਮਿਸ਼ਨ ਦੇ ਅਧੀਨ ਕੀਤਾ ਹੈ ਔਰ ਇਸ ਮਿਸ਼ਨ ਦੇ ਅਧੀਨ ਅਸੀਂ 20 ਤੋਂ 25 ਸਰਜਰੀਆਂ ਕਰਾ ਚੁੱਕੇ ਹਾਂ।
ਠੀਕ ਹੈ ਜੀ। ਤੇ ਤੁਹਾਡੇ ਕੋਲ ਫਾਈਨੈਂਸ ਕਿੱਥੋਂ ਆਉਂਦਾ ਇਸ ਕੰਮ ਲਈ?
ਫਾਈਨੈਂਸ ਸਾਡਾ ਸੈਲਫ ਸਸਟੇਨਿੰਗ ਹੈ। ਅਸੀਂ ਕਿਸੇ ਤੋਂ, ਕਿਸੇ ਵੀ ਆਰਗੇਨਾਈਜੇਸ਼ਨ ਤੋਂ ਅਸੀਂ ਡੋਨੇਸ਼ਨ ਨਹੀਂ ਲੈਂਦੇ, ਨਾ ਕੋਈ ਗਵਰਨਮੈਂਟ ਸਪੋਰਟ ਹੈ। ਅਸੀਂ ਸਾਰਾ ਆਪਣੇ ਇੰਟਰਨਲ ਸੋਰਸਸ ਤੋਂ ਮੈਨੇਜ ਕਰਦੇ ਹਾਂ।
ਕਿੰਨੇ ਮੈਂਬਰ ਹੋ ਤੁਸੀਂ, ਯਾਨੀ ਕਿੰਨੇ ਟੋਟਲ?
ਇਹ ਟਰਸਟ ਬਹੁਤ ਵੱਡਾ ਹੈ। ਟਰਸਟ ਦੇ 8 ਟਰਸਟੀਜ਼ ਨੇ ਐਂਡ ਬਾਕੀ ਜੋ ਹੈ ਸਟਾਫ ਸਾਰਾ ਕੰਟਰੀਬਿਊਟ, ਐਂਡ ਜ਼ਿਆਦਾਤਰ ਜੋ ਇੱਥੇ ਸਾਡੇ ਡਾਕਟਰਸ ਨੇ, ਸਟਾਫ ਨੇ, ਜ਼ਿਆਦਾਤਰ ਵਲੰਟਰੀ ਬੇਸਿਸ ਤੇ ਬਹੁਤ ਘੱਟ ਸੈਲਰੀ ਤੇ ਕੰਮ ਕਰ ਰਹੇ। ਉਹ ਸਾਰੇ ਸੇਵਾ ਭਾਵਨਾ ਕਰ ਰਹੇ। ਉਹ ਸਿਰਫ ਪੈਸਾ ਕਮਾਉਣ ਵਾਸਤੇ ਨਹੀਂ, ਉਹ ਇੱਕ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੀ ਇੰਗੇਜਮੈਂਟ ਕਰ ਰਹੇ ਤਾਂ ਕਿ ਉਹ ਆਪਣਾ ਸੇਵਾ ਪਲੱਸ ਆਪਣੇ ਆਪ ਨੂੰ ਪੋਜ਼ਿਟਿਵਲੀ ਇੰਗੇਜ ਰੱਖਣ। ਜਿੱਦਾਂ ਮੈਂ ਵੀ ਰਿਟਾਇਰਡ ਆਰਮੀ ਆਫੀਸਰ ਹਾਂ ਤੇ ਮੇਰਾ ਏਮ ਇੱਥੇ ਆ ਕੇ ਤਨਖਾਹ ਲੈਣਾ ਨਹੀਂ ਹੈ, ਮੇਰਾ ਏਮ ਹੈ ਇੱਥੇ ਆ ਕੇ ਲੋਕਾਂ ਦੀ ਸੇਵਾ ਕਰਨਾ, ਸੇਵਾ ਦਾ ਹਿੱਸਾ।
Thank you ਜੀ, thank you. ਸਾਡੇ ਵਿੱਚ ਮੌਜੂਦ ਨੇ ਡਾਕਟਰ ਰਘਵੀਰ ਸਿੰਘ ਭੁੱਲਰ ਜੀ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ JC News ਦੇ ਵਿੱਚ। ਜੋ ਅੱਜ ਕੈਂਪ ਲੱਗ ਰਿਹਾ ਹੈ, ਇਸ ਕੈਂਪ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਪੇਸ਼ੈਂਟਸ ਨੂੰ ਦੇ ਰਹੇ ਹੋ, ਕੀ ਫੈਸਿਲਿਟੀ ਦੇ ਰਹੇ ਹੋ?
ਮੈਂ ਇਹੀ ਦੱਸਣਾ ਚਾਹਾਂਗਾ ਕਿ ਸਾਡਾ ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਜਿਹੜਾ ਹੈ, ਉਹਨਾਂ ਦੇ ਜਿਹੜੇ ਚੇਅਰਮੈਨ ਨੇ, ਆਨਰੇਬਲ ਚੇਅਰਮੈਨ ਸ਼੍ਰੀ ਅਨਿਲ ਕੇ ਮੂੰਗਾ, ਉਹਨਾਂ ਦੀ ਡਾਇਰੈਕਸ਼ਨ ਹੈਗੀ ਹੈ ਕਿ ਸਲਮ ਦੇ ਵਿੱਚ ਕੈਂਪ ਲਗਾਏ ਜਾਣ ਤਾਂ ਕਿ ਜ਼ਰੂਰਤਮੰਦ ਮਰੀਜ਼ਾਂ ਨੂੰ ਫ੍ਰੀ ਦਵਾਈ ਦਿੱਤੀ ਜਾਵੇ। ਹੋਰ ਵੀ ਅਲਾਈਡ, ਜਿਸ ਤਰ੍ਹਾਂ ਆਰਥੋਪੈਡਿਕ ਸਰਜਰੀ ਦਾ ਕੈਂਪ ਵੀ ਹੈ ਨਾਲ ਅੱਜ, ਆਈ ਦਾ ਵੀ ਹੈ ਨਾਲ। ਆਈ ਦੇ ਵਿੱਚ ਅਸੀਂ ਜਿੰਨੇ ਕੈਟਰੈਕਟ ਸਰਜਰੀ ਵਗੈਰਾ ਅੱਜ ਨਿਕਲਣਗੇ, ਉਹ ਬਿਲਕੁਲ ਨੋਮੀਨਲ ਰੇਟਸ ਦੇ ਉੱਪਰ ਉਹਨਾਂ ਦੀਆਂ ਸਰਜਰੀਆਂ ਕਰਵਾਈਆਂ ਜਾਣਗੀਆਂ।
ਅਗਰ ਉਹ ਨੋਮੀਨਲ ਰੇਟਸ ਤੇ ਵੀ ਥੋੜਾ ਬਹੁਤ ਅਗਰ ਪੇਸ਼ੈਂਟ ਨੂੰ ਅਗਰ ਲੱਗਦਾ ਜ਼ਰੂਰਤਮੰਦ ਨੂੰ ਹੈਲਪ ਚਾਹੀਦੀ ਹੈ, ਉਹ ਵੀ ਸਾਡਾ ਟਰਸਟ ਜਿਹੜਾ ਉਹ ਬੀਅਰ ਕਰੇਗਾ। ਐਸੇ ਤਰ੍ਹਾਂ ਜਿਹੜਾ ਜਨਰਲ ਕੋਈ ਸਰਜਰੀ ਹੈ, ਜਿਸ ਤਰ੍ਹਾਂ ਅੱਜ ਗੋਲ ਬਲੈਡਰ ਸਟੋਨ ਦੋ ਚਾਰ ਕੇਸਿਸ ਹੈਗੇ, ਪੰਜ ਅਜੇ ਰਿਕਾਰਡ ਹੋ ਚੁੱਕੇ ਹੈ, ਰੀਨਲ ਸਟੋਨ ਦੇ ਕੇਸਿਸ ਵੀ ਹੋ ਗਏ ਨੇ ਔਰ ਫਾਈਬਰਾਇਡ ਯੂਟਰਸ ਦੇ ਵੀ ਹੋ ਗਏ ਨੇ। ਤੇ ਅਸੀਂ ਉਹਨਾਂ ਦੇ ਨੋਟ ਕਰ ਲਿਆ, ਉਹਨਾਂ ਨੂੰ ਫਾਲੋ ਅਪ ਕਰਾਂਗੇ ਔਰ ਉਹਨਾਂ ਦੀਆਂ ਸਰਜਰੀਆਂ ਜਿੱਥੇ ਜਿੱਥੇ ਨੀਅਰੈਸਟ ਹਸਪੀਟਲ ਅਟੈਚ ਆ ਸਾਡਾ, ਉਹਨਾਂ ਤੋਂ ਕਰਵਾ ਕੇ ਦੇਵਾਂਗੇ ਔਰ ਨੋਮੀਨਲ ਬਿਲਕੁਲ ਡਿਸਕਾਊਂਟਡ ਰੇਟ ਤੇ ਕਰਵਾ ਕੇ ਦੇਵਾਂਗੇ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਹੋਰ ਹੈ ਗੱਲ, ਮੰਨ ਲਓ ਇਹ ਤਾਂ ਤੁਸੀਂ ਚਲੋ ਕੈਂਪ 'ਚ ਆਉਂਦੇ ਹੋ, ਤੁਹਾਨੂੰ ਪੇਸ਼ੈਂਟ ਮਿਲ ਜਾਂਦੇ ਆ, ਜੇਕਰ ਵਿਦਆਊਟ ਕੈਂਪ ਤੁਹਾਡੇ ਕੋਲ ਕੋਈ ਹੈਲਪ ਲੈਣਾ ਚਾਹੇ?
ਹਾਂਜੀ, ਵਿਦਆਊਟ ਕੈਂਪ ਅਸੀਂ ਸਿਰਫ ਇਹੀ ਹੈ, ਜ਼ਰੂਰਤਮੰਦ ਡਿਜ਼ਰਵਿੰਗ ਹੋਵੇ ਔਰ ਜਿਹੜਾ ਉਸ ਏਰੀਆ ਦਾ ਕੋਈ ਵੀ ਮੋਹਤਬਰ ਬੰਦਾ, ਪ੍ਰਧਾਨ ਹੈ ਜਾਂ ਕਾਉਂਸਲਰ ਹੈ ਜਾਂ ਕੋਈ ਵੀ ਹੈ ਸੋਸ਼ਲ ਵਰਕਰ, ਅਗਰ ਸਾਡੇ ਕੋਲ ਲੈ ਕੇ ਆਵੇ ਔਰ ਪ੍ਰੂਵਡ ਹੈ ਕਿ ਹਾਂ ਉਹਦਾ ਸੋਰਸਸ ਕੋਈ ਨਹੀਂ ਹੈ ਇਨਕਮ ਦੇ, ਤੇ ਸੋਰਸਸ ਨਾ ਦਾ ਸਾਨੂੰ ਕਨਫਰਮ ਹੋ ਜੇ, ਅਸੀਂ ਪੂਰੀ ਉਹਦੀ ਹੈਲਪ ਕਰਦੇ।
ਤੁਸੀਂ ਕਿਸ ਤਰ੍ਹਾਂ ਦੇ ਟ੍ਰੀਟਮੈਂਟ ਦਿੰਦੇ ਹੋ ਕੰਪਲੀਟ, ਯਾਨੀ ਕਿ?
ਅਸੀਂ ਦੇਖੋ, ਸਾਡਾ ਰੂਟੀਨ 'ਚ ਹੀ ਹੈਗਾ ਕਿ ਸਾਡੀਆਂ ਪੰਜ ਐਂਬੂਲੈਂਸ ਆਲਰੇਡੀ ਜਾ ਰਹੀਆਂ ਨੇ ਸਲਮ ਏਰੀਆ 'ਚ। ਸਲਮ ਏਰੀਆ 'ਚ ਕਰੀਬ ਕਰੀਬ ਅਸੀਂ 700 ਪੇਸ਼ੈਂਟ ਨੂੰ ਆਲਰੇਡੀ ਫ੍ਰੀ ਮੈਡੀਸਨ ਦੇ ਰਹੇ ਹਾਂ, ਫ੍ਰੀ ਚੈੱਕਅਪ ਕਰ ਰਹੇ ਹਾਂ। ਸਿਰਫ ਇਹ ਨਵਾਂ ਜਿਹੜਾ ਸਾਡੇ ਚੇਅਰਮੈਨ ਸਾਹਿਬ ਦਾ ਵਿਜ਼ਨ ਸੀ ਹੁਣ ਵੀ ਆਪਾਂ ਸਲਮ ਦੇ ਵਿੱਚ ਜਿਹੜੀਆਂ ਸਰਜਰੀ ਲੋਕ ਕਰਵਾਉਣਾ ਚਾਹੁੰਦੇ ਨੇ, ਉਹ ਇੰਨੇ ਹਾਈ ਰੇਟਸ ਤੇ ਹੈਗੇ ਨੇ, ਉਹਨਾਂ ਦੇ ਨਾਲ ਆਪਾਂ ਕੋਈ MOU ਵਗੈਰਾ ਕਰਕੇ ਉਹਨਾਂ ਦੇ ਨਾਲ ਤੇ ਨੋਮੀਨਲ ਰੇਟਸ ਵਗੈਰਾ ਅਸੀਂ ਉਹਨਾਂ ਕੋਲੋਂ ਲਿਖਵਾਏ ਨੇ। ਅਸੀਂ ਚਾਹੁੰਦੇ ਉਹਨਾਂ ਹਸਪਤਾਲਾਂ ਵਿੱਚ ਉਹਨਾਂ ਨੂੰ ਅਸੀਂ ਸਕਰੀਨਿੰਗ ਕਰਕੇ ਸਲਮ ਦੇ ਵਿੱਚੋਂ ਕਰਵਾਈਏ। ਉਹ ਤੇ ਸਾਡਾ ਚੱਲ ਰਿਹਾ ਪ੍ਰੋਸੈਸ ਆਲਰੇਡੀ। ਇਹ ਅਸੀਂ ਐਡੀਸ਼ਨਲ ਨਾਲ ਸ਼ੁਰੂ ਕੀਤਾ ਹੈ ਕਿ ਅਗਰ ਸਲਮ ਦੇ ਵਿੱਚ ਕੈਂਪ ਵੀ ਲਗਾਏ ਜਾਣ, ਉਹਦੇ ਨਾਲ ਸਾਡੀ ਹੋਰ ਜਿਹੜੀ ਅਸੀਂ ਪਬਲਿਕ ਨੂੰ ਕੋਈ ਨਾ ਕੋਈ ਜ਼ਰੂਰਤਮੰਦਾਂ ਨੂੰ ਹੈਲਪਫੁਲ ਹੋ ਸਕਦੇ।
Thank you, thank you. ਸਾਡੇ ਵਿੱਚ ਮੌਜੂਦ ਨੇ ਸ਼੍ਰੀ ਭਗਤ ਰਾਮ ਸਰਹੱਦੀ ਜੀ, ਜੋ ਕਿ ਰਿਟਾਇਰਡ ਮੈਨੇਜਰ ਨੇ ਯੂਕੋ ਬੈਂਕ ਖੰਨਾ ਦੇ ਤੇ ਇਸ ਟਾਈਮ ਮੁੱਖ ਪ੍ਰਬੰਧਕ ਨੇ ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਵਾਰਡ ਨੰਬਰ 12 ਦੇ, ਤੇ ਉਹਨਾਂ ਨਾਲ ਸਰਦਾਰ ਅਮਰ ਸਿੰਘ ਜੀ, ਜੋ ਕਿ ਉਪ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ। ਹਾਂਜੀ ਪ੍ਰਧਾਨ ਜੀ, ਜੋ ਅੱਜ ਕੈਂਪ ਲੱਗ ਰਿਹਾ, ਤੁਸੀਂ ਕੈਂਪ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 12/8/25 ਨੂੰ ਇੱਕ free medical camp ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਦੋਰਾਹਾ ਵੱਲੋਂ ਲਗਾਇਆ ਗਿਆ। ਇਸ ਵਿੱਚ ਫ੍ਰੀ ਚੈੱਕਅਪ, ਹੈਲਥ ਚੈੱਕਅਪ, ਜਿਸ ਤਰ੍ਹਾਂ ਹਰ ਤਰ੍ਹਾਂ ਦੇ ਰੋਗ, ਹਰ ਤਰ੍ਹਾਂ ਦੀਆਂ ਬਿਮਾਰੀਆਂ, ਹਰ ਤਰ੍ਹਾਂ ਦੇ ਡਾਕਟਰ ਬੈਠੇ ਹੈ, ਇਸ ਟਾਈਮ ਚੈੱਕਅਪ ਕਰ ਰਹੇ ਹਨ ਤੇ ਕਾਫੀ ਤਾਦਾਦ ਦੇ ਵਿੱਚ ਜਿਹੜੇ ਮਰੀਜ਼ ਹੈ ਉਹ ਹਾਜ਼ਰ ਹਨ ਤੇ ਡਾਕਟਰ ਸਾਹਿਬ ਉਹਨਾਂ ਚੈੱਕਅਪ ਤੋਂ ਇਲਾਵਾ ਇਹਨਾਂ ਨੂੰ ਫ੍ਰੀ ਦਵਾਈ ਵਗੈਰਾ ਦਿੱਤੀ ਜਾਂਦੀ ਹੈ। ਤੇ ਇਹਦੇ ਵਿੱਚ ਅੱਖਾਂ ਦੇ ਡਾਕਟਰ, ਹਾਰਟ ਦੇ ਡਾਕਟਰ, ਕਿਡਨੀ ਦੇ ਡਾਕਟਰ, ECG ਵਗੈਰਾ ਫ੍ਰੀ ਹੈ, ਸ਼ੂਗਰ ਦੇ ਟੈਸਟ ਫ੍ਰੀ ਹੈ, ਸਾਰਾ ਕੁਝ ਫ੍ਰੀ ਹੈ। ਇਸ ਮੌਕੇ ਦੇ ਉੱਪਰ ਮੈਂ ਇਹ ਕਹਿੰਦਾ ਹਾਂ ਜੀ, ਜਿਹੜੇ ਚੈਰੀਟੇਬਲ ਟਰਸਟਾਂ ਵੱਲੋਂ ਸੁਸਾਇਟੀਆਂ ਵੱਲੋਂ ਕੈਂਪ ਲੱਗਣੇ ਚਾਹੀਦੇ ਤਾਂ ਕਿ ਜਿਹੜਾ ਗਰੀਬ ਜਨਤਾ ਹੈ, ਉਹ ਇਸ ਮੌਕੇ ਦਾ ਲਾਹਾ ਲੈ ਸਕਣ ਤੇ ਉਹਨਾਂ ਨੂੰ ਕੋਈ ਫਾਇਦਾ ਹੋ ਸਕੇ। ਤੇ ਇਹ ਜਿਹੜਾ ਟਰਸਟ ਹੈ, ਇਹਨਾਂ ਦੇ ਜਿਹੜੇ ਐਫਰਟਸ ਹੈ, ਇਹਨਾਂ ਦਾ ਮੈਂ ਬਹੁਤ ਐਪਰੀਸ਼ੀਏਟ ਕਰਦਾ ਹਾਂ ਸਾਰੇ ਡਾਕਟਰਾਂ ਦਾ। ਮੈਂ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈ ਹੋਈ ਡਾਕਟਰਾਂ ਦੀ ਟੀਮ ਦਾ, ਸਾਡੇ ਸਕੱਤਰ ਸਾਹਿਬ, ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਰਿਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਆਏ ਸਮੇਂ ਵਿੱਚ ਵੀ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੈਂਪ ਸਾਡੇ ਗੁਰਦੁਆਰੇ ਦੇ ਲੰਗਰ ਹਾਲ ਵਿੱਚ ਫਿਊਚਰ 'ਚ ਵੀ ਲਾਏ ਜਾਣ। ਧੰਨਵਾਦ।
Thank ਸਾਡੇ ਵਿੱਚ ਮੌਜੂਦ ਨੇ ਸਰਦਾਰ ਗੁਰਮੀਤ ਸਿੰਘ ਨਾਗਪਾਲ ਜੀ, ਜੋ ਕਿ ਵਾਰਡ ਨੰਬਰ 12 ਦੇ ਕੌਂਸਲਰ ਵੀ ਨੇ ਤੇ ਸਮਾਜ ਸੇਵੀ ਵੀ ਨੇ, ਤੇ ਇਹਨਾਂ ਵੱਲੋਂ ਅੱਜ ਗੁਰਦੁਆਰਾ ਸਾਹਿਬ ਵਿਖੇ ਇੱਕ ਚੈਰੀਟੇਬਲ ਕੈਂਪ ਲਗਾਇਆ ਗਿਆ ਹੈ ਤੇ ਇਸ ਕੈਂਪ ਬਾਰੇ ਅੱਜ JC News ਇਹਨਾਂ ਕੋਲ ਪਹੁੰਚੀ ਹੈ ਤੇ ਪੁੱਛਣਾ ਚਾਹ ਰਹੀ ਹੈ ਵੀ ਕੀ ਕੀ ਫੈਸਿਲਿਟੀ ਦੇ ਰਹੇ ਹੋ ਤੁਸੀਂ ਅੱਜ?
Waheguru ji ਕਾ ਖਾਲਸਾ।
ਗੁਰਮੀਤ ਜੀ, ਕੀ ਦੇ ਰਹੇ ਹੋ ਤੁਸੀਂ?
ਅਸੀਂ ਬਹੁਤ ਧੰਨਵਾਦ ਔਰ ਜੀ ਆਇਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਹੈ ਜੋ ਕਰਮਾ ਹੈਲਥ ਕੇਅਰ ਦੋਰਾਹਾ ਤੋਂ ਜਿਨ੍ਹਾਂ ਦੀ ਟੀਮ ਡਾਕਟਰ ਸਾਹਿਬਾਨ ਦੀ ਪਹੁੰਚੀ ਹੈ ਔਰ ਉਹਨਾਂ ਵੱਲੋਂ ਜੋ ਵੀ ਮੈਡੀਕਲ ਕੈਂਪ ਦੇ ਵਿੱਚ ਸਹੂਲਤਾਂ ਦਿੱਤੀਆਂ ਗਈਆਂ ਨੇ, ਅੰਦਰ ਬਹੁਤ ਸਾਰੇ ਜ਼ਰੂਰਤਮੰਦ ਲੋਕ ਨੇ ਜਿਹੜੇ ਅੱਖਾਂ ਦਾ ਚੈੱਕਅਪ ਕਰਾ ਰਹੇ ਨੇ, ਜਿਨ੍ਹਾਂ ਨੂੰ ਐਨਕ ਦੀ ਜ਼ਰੂਰਤ ਹੈ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ, ਮੈਡੀਸਨ ਦੀ ਜ਼ਰੂਰਤ ਹੈ, ਔਰਥੋ ਦੇ ਸਪੈਸ਼ਲਿਸਟ ਜਿਹੜੇ ਡਾਕਟਰ ਸਾਹਿਬਾਨ ਦੀ ਟੀਮ ਹੈ ਉਹ ਵੀ ਹੈ ਔਰ ਹਾਰਟ ਦੇ ਵੀ ਨੇ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਵੱਲੋਂ ਜੋ ਸਹੂਲਤਾਂ ਨੇ। ਸਭ ਤੋਂ ਵੱਡੀ ਸਹੂਲਤ ਇਹ ਹੈ ਕਿ ਅਗਰ ਕਿਸੇ ਨੇ ਕੋਈ ਆਪਣੇ ਤੌਰ ਤੇ ਵੀ ਜ਼ਰੂਰਤਮੰਦ ਨੇ ਪ੍ਰਾਈਵੇਟ ਹਸਪੀਟਲਸ ਵੀ ਆਪਣਾ ਕੋਈ ਆਪਰੇਟ ਕਰਾਉਣਾ, ਤਾਂ ਇਹ ਉਹਦੇ 'ਚ ਬਹੁਤ ਵੱਡਾ ਆਪਣਾ ਯੋਗਦਾਨ ਕੰਟਰੀਬਿਊਟ ਕਰਦੇ ਨੇ ਤੇ ਜਿਹਦੇ ਨਾਲ ਬਹੁਤ ਰਾਹਤ ਮਿਲਦੀ ਹੈ। ਪਰ ਐਕਚੁਅਲੀ ਜ਼ਰੂਰਤਮੰਦ ਹੋਣਾ ਚਾਹੀਦਾ, ਉਹ ਸਹੀ ਮਾਇਨੇ 'ਚ ਨੀਡੀ ਹੋਣਾ ਚਾਹੀਦਾ ਉਹ ਮਰੀਜ਼ ਹੈ ਜਿਹੜਾ। ਸੋ ਇਹ ਇੱਕ ਬਹੁਤ ਵੱਡੀ ਰਾਹਤ ਆ ਉਹਨਾਂ ਵੱਲੋਂ। ਹੋਰ ਵੱਖ-ਵੱਖ ਸਹੂਲਤਾਂ ਇਹਨਾਂ ਦੀ ਟੀਮ ਵੱਲੋਂ ਨੇ। ਅੱਜ ਇੱਥੇ ਪਹੁੰਚਣ ਤੇ ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਮੰਦਰ ਪ੍ਰਬੰਧਕ ਕਮੇਟੀ ਤੇ ਨਗਰ ਨਿਵਾਸੀਆਂ ਵੱਲੋਂ ਡਾਕਟਰ ਸਾਹਿਬਾਨ ਦੀ ਟੀਮ ਦਾ, ਉਹਨਾਂ ਦੀ ਆਰਗੇਨਾਈਜੇਸ਼ਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਔਰ ਮਾਲਕ ਅੱਗੇ ਅਰਦਾਸ ਕਰਦਾ ਕਿ ਮਾਲਕ ਐਸੇ ਲੋਕਾਂ ਨੂੰ ਜੋ ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਦੇ ਲਈ ਅੱਗੇ ਆਉਂਦੇ ਨੇ, ਹਮੇਸ਼ਾ ਮਾਲਕ ਇਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਰੱਖੇ, ਇਹਨਾਂ ਦੇ ਪਰਿਵਾਰ 'ਚ ਸਦਾ ਖੁਸ਼ਾਮਦੀ ਜਿਹੜੀ ਹੈ ਬਣੀ ਰਵੇ, ਤਾਂ ਜੋ ਇਹ ਹੋਰ ਨੇਕ ਦਿਲੀ ਦੇ ਨਾਲ ਲੋਕਾਂ ਦੀ ਸੇਵਾ ਕਰਨ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਇਸ ਕੈਂਪ ਦੇ ਵਿੱਚ ਆਏ, ਮਿਹਰਬਾਨੀ।
Thank you ਜੀ। ਸਾਡੇ ਵਿੱਚ ਮੌਜੂਦ ਨੇ ਸਰਦਾਰ ਪਰਮਜੀਤ ਸਿੰਘ ਜੀ ਬੋਵੀ, ਜੋ ਕਿ ਸੈਕਟਰੀ ਨੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ, ਨਾਲ ਉਹਨਾਂ ਦੇ ਸ਼੍ਰੀ ਅਰਜਨ ਥਾਪਰ ਜੀ, ਜੋ ਕਿ ਕੈਸ਼ੀਅਰ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਸ਼੍ਰੀ ਰਾਮ ਪ੍ਰਕਾਸ਼ ਜੀ। ਹਾਂਜੀ ਬੋਵੀ ਜੀ, ਜੋ ਕਿ ਪਹਿਲਾਂ ਇਸ ਵਾਰਡ ਨੰਬਰ 12 ਦੇ ਕੌਂਸਲਰ ਵੀ ਰਹੇ ਨੇ, ਸਮਾਜ ਸੇਵੀ ਵੀ ਨੇ। ਬੋਵੀ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਇਲਾਕੇ ਲਈ ਬਹੁਤ ਹੀ ਵਧੀਆ ਗੱਲ ਹੈ ਜੋ ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਵੱਲੋਂ, ਜੋ ਦੋਰਾਹਾ ਦਾ ਇੱਕ ਟਰੱਸਟ ਹੈ, ਉਹਨਾਂ ਨੇ ਪ੍ਰਬੰਧਕ ਕਮੇਟੀ ਪਾਸ ਆ ਕੇ ਸਾਨੂੰ ਇੱਕ ਵਧੀਆ ਪ੍ਰਪੋਜ਼ਲ ਦਿੱਤਾ ਵੀ ਜਿਸ ਵਿੱਚ ਜੋ ਮੈਡੀਕਲ ਕੈਂਪ ਲਾਉਣ ਦੀ ਇੱਕ ਸਾਡੇ ਨਾਲ ਗੱਲ ਕੀਤੀ ਗਈ ਔਰ ਸਮੁੱਚੀ ਪ੍ਰਬੰਧਕ ਕਮੇਟੀ ਦੇ ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਕਿਹਾ। ਔਰ ਅੱਜ ਜੋ 12 ਤਰੀਕ ਮੰਗਲਵਾਰ ਦਾ ਦਿਨ ਹੈ, ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਵੱਲੋਂ ਜਿੱਥੇ ਮੈਡੀਕਲ ਜੋ ਕੈਂਪ ਲਗਾਇਆ ਹੈ, ਉਹਦੇ ਵਿੱਚ ਵਿਸ਼ੇਸ਼ ਗੱਲ ਇਹ ਹੈ ਕਿ ਔਰਥੋ ਦੇ, ਹਾਰਟ ਦੇ ਔਰ ਮੈਡੀਸਨ ਦੇ ਜੋ ਡਾਕਟਰ ਦੇ ਵਿਸ਼ੇਸ਼ ਸਾਰੀ ਟੀਮ ਇੱਥੇ ਪਹੁੰਚੀ ਹੈ। ਆਈਜ਼ ਦੇ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਸਾਡੇ ਇਸ ਨਗਰ ਦੇ ਜੋ ਵਸਿੰਦੇ ਹਨ, ਬੜੀ ਵਧੀਆ ਗੱਲ ਹੈ ਜਿੱਥੇ ਅਸੀਂ ਇੱਕ ਮੈਸੇਜ ਦਿੱਤਾ ਲੋਕਾਂ ਨੂੰ, ਅਨਾਉਂਸਮੈਂਟ ਵੀ ਕੀਤੀ ਔਰ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚ ਕੇ ਲੋਕ ਇਹਦਾ ਲਾਹਾ ਲੈ ਰਹੇ ਹਨ। ਸਾਨੂੰ ਵੀ ਇਸ ਗੱਲ ਦਾ ਜੋ ਇੱਕ ਸਮਾਜ ਦੀ ਸੇਵਾ ਇਹ ਟਰੱਸਟ ਕਰ ਰਿਹਾ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਇਸ ਨਗਰ ਨੂੰ, ਸਾਡੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਇਸ ਸੇਵਾ ਆਈ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਸਮੁੱਚੀ ਜੋ ਟੀਮ ਹੈ ਡਰੀਮ ਐਂਡ ਬਿਊਟੀ ਚੈਰੀਟੇਬਲ ਟਰੱਸਟ ਦੀ, ਖਾਸ ਕਰ ਭੁੱਲਰ ਜੀ, ਸਿਮਰਨਜੀਤ ਸਿੰਘ ਜੀ, ਮਲਹੋਤਰਾ ਜੀ, ਜੋ ਵੀ ਡਾਕਟਰ ਸਾਹਿਬਾਨ ਨਾਲ ਆਏ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਸ਼੍ਰੀ ਭਗਤ ਰਾਮ ਜੀ ਵੱਲੋਂ, ਕੈਸ਼ੀਅਰ ਸਾਹਿਬ ਨਾਲ ਖੜ੍ਹੇ ਆ, ਸਾਰਿਆਂ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਔਰ ਇਹਨਾਂ ਨੂੰ ਇਹ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਫੇਰ ਵੀ ਜਦੋਂ ਕਦੇ ਲੋੜ ਪਈ ਸਮਾਜ ਦੀ ਸੇਵਾ ਦੀ ਇਸ ਤਰ੍ਹਾਂ ਦੀ, ਤਾਂ ਅਸੀਂ ਹਰ ਸਮੇਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਹਰ ਸੇਵਾ ਹਿੱਸਾ ਪਾਉਣ ਲਈ ਅਸੀਂ ਤਤਪਰ ਰਹਿੰਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।